Waheguru, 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 ਵਾਹਿਗੁਰੂ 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 ਵਾਹਿਗੁਰੂ।
ਧਰਮਪਾਲ, ਗੌਤਮ ਗੈਸ ਏਜੰਸੀ ਆਦਮਪੁਰ ਤੋਂ। ਅੱਜ ਮੈਨੂੰ ਇੱਥੇ ਬੁਲਾਇਆ ਗਿਆ ਹਮਸਫਰ ਯੂਥ ਕਲੱਬ ਦੇ ਪ੍ਰਧਾਨ ਸ਼੍ਰੀ ਰੋਹਿਤ ਭਾਟੀਆ ਜੀ ਨੇ, ਔਰ ਇਹ ਸਮਾਜ ਦੇ ਵਿੱਚ, ਜਨਹਿੱਤ ਦੇ ਵਿੱਚ ਇਹ ਅਲੱਗ-ਅਲੱਗ ਤਰੀਕੇ ਦੇ ਕੈਂਪ ਲਾਉਂਦੇ ਆ, ਜਿਹੜਾ ਸਮਾਜ ਭਲਾਈ ਨਾਲ ਸੰਬੰਧਿਤ ਹੁੰਦੇ ਆ। ਇੱਥੇ ਅੱਜ ਇਹਨਾਂ ਨੇ ਸ਼ਹੀਦ ਬਾਬਾ ਮਤੀ ਸਾਹਿਬ ਜੀ ਗੁਰਦੁਆਰਾ ਵਿਖੇ, ਡਰੋਲੀ ਕਲਾਂ ਵਿਖੇ, ਸਰਦਾਰ ਮਨੋਹਰ ਸਿੰਘ ਦੇ ਪ੍ਰਧਾਨਗੀ ਦੇ ਥੱਲੇ ਇਹਨਾਂ ਨੇ ਅੱਜ ਅੱਖਾਂ ਦਾ ਕੈਂਪ ਲਾਇਆ ਔਰ ਡਾਕਟਰ ਸਾਹਿਬ ਬੜੇ ਸਪੈਸ਼ਲਿਸਟ ਆ ਜੋ ਅੱਖਾਂ ਨੂੰ ਚੈੱਕਅਪ ਕਰ ਰਹੇ ਆ। ਇਹ ਜਨਤਾ ਦੇ ਹਿੱਤ ਦੇ ਵਿੱਚ, ਲੋਕ ਭਲਾਈ ਦੇ ਹਿੱਤ ਵਿੱਚ ਇਹ ਕੰਮ ਕਰ ਰਹੇ ਆ। ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਔਰ ਜਿੱਥੇ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚਦੀ ਆ, ਵੱਧ ਤੋਂ ਵੱਧ ਤੁਸੀਂ ਇਹਦਾ ਫਾਇਦਾ ਲਓ। ਜਿਹੜੇ ਇੱਥੋਂ ਦੇ ਪ੍ਰਧਾਨ ਹੈਗੇ ਆ ਮਨੋਹਰ ਸਿੰਘ ਜੀ, ਉਹ ਵੀ ਲੋਕ ਹਿੱਤ ਦੇ ਕੰਮ ਅਕਸਰ ਕਰਦੇ ਰਹਿੰਦੇ। ਮੈਂ ਜਦੋਂ ਤੋਂ ਉਹਨਾਂ ਨੂੰ ਜਾਣਦਾ ਆ, ਉਹ ਸਮਾਜ ਹਿੱਤ ਦੇ ਲਈ ਬਹੁਤ ਜ਼ਿਆਦਾ ਕੰਮ ਕਰਨ 'ਚ ਤਤਪਰ ਰਹਿੰਦੇ ਹਨ। ਸੋ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਜ਼ਿਲ੍ਹਾ ਜਲੰਧਰ। ਅੱਜ ਜੋ ਇੱਥੇ ਗੁਰਦੁਆਰਾ ਸਾਹਿਬ ਸ੍ਰੀ ਬਾਬਾ ਮਤੀ ਸਾਹਿਬ ਡਰੋਲੀ ਕਲਾਂ ਵਿਖੇ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਹੈ, ਇਹ ਸਰਦਾਰ ਪ੍ਰਧਾਨ ਮਨੋਹਰ ਸਿੰਘ ਜੀ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇਹ ਹਮੇਸ਼ਾ ਹੀ ਜਿਹੜਾ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਆ। ਪੂਰਾ ਇੱਥੇ 24 ਘੰਟੇ ਲੰਗਰ ਚੱਲਦਾ ਆ। ਬਹੁਤ ਵੱਡਾ ਬੰਦੋਬਸਤ ਇਹਨੇ ਕਰਾਇਆ ਇਹ। ਤੇ ਸਾਡੇ ਮਾਨਯੋਗ ਰੋਹਿਤ ਭਟੋਏ ਜੀ ਜਲੰਧਰ ਤੋਂ ਬੂਥ ਕਲੱਬ ਦੇ ਚੇਅਰਮੈਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੈਂਪ ਆ ਲਗਾਇਆ ਗਿਆ ਹੈ ਤੇ ਬਹੁਤ ਲੋਕ ਭਲਾਈ ਦੇ ਕੰਮ ਕਰਦੇ ਹਨ। ਸਾਰੇ ਆਪਣੇ ਏਰੀਏ ਦੇ ਵਿੱਚ, ਜਲੰਧਰ ਏਰੀਏ ਵਿੱਚ, ਜਲੰਧਰ ਤੋਂ ਬਾਹਰ ਵੀ ਸਾਰੇ ਇਹ ਜ਼ੋਰ ਲਾ ਕੇ ਆਪਣਾ ਲੋਕਾਂ ਨੂੰ ਜਾਗਰਤ ਕਰਾਉਂਦੇ ਹਨ। ਜਿਨ੍ਹਾਂ ਦਾ ਹਾਲੇ ਤੱਕ ਲੋਕਾਂ ਨੂੰ ਕਈਆਂ ਦਾ ਪਤਾ ਹੀ ਨਹੀਂ ਸਕੀਮਾਂ ਦਾ, ਉਹ ਵੀ ਇਹ ਜਾ ਕੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਜਾਗਰਤ ਕਰਾਉਂਦੇ ਆ ਤਾਂ ਕਿ ਉਹ ਕਿਸੇ ਲਾਭ ਲੈਣ ਤੋਂ ਕੋਈ ਵਾਂਝਾ ਨਾ ਰਹਿ ਜਾਏ। ਮੈਂ ਇਹਨਾਂ ਦਾ ਆਪਣੇ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਰਦਾਰ ਮਨੋਹਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਬਾਬਾ ਮਤੀ ਡਰੋਲੀ ਕਲਾਂ ਔਰ ਸ਼੍ਰੀ ਰੋਹਿਤ ਭਟੋਇਆ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਡਾਕਟਰ ਜੋ ਆਏ ਹੋਏ ਆ, ਸਾਰੇ ਡਾਕਟਰਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਇਹ ਫ੍ਰੀ ਕੈਂਪ ਜਿਹੜਾ ਲਗਾਇਆ ਗਿਆ, ਲੋਕਾਂ ਨੂੰ ਇਲਾਜ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਜੀ ਰੋਹਿਤ ਭਾਟੀਆ, ਮੈਂ ਹਮਸਫਰ ਯੂਥ ਕਲੱਬ ਤੋਂ ਹਾਂ ਅਤੇ ਇਹ ਅੱਜ ਅੱਖਾਂ ਦਾ ਚੈੱਕਅਪ ਕੈਂਪ ਬਾਬਾ ਮੱਤੀ 'ਚ ਲਗਾਇਆ ਗਿਆ ਪਿੰਡ ਡਰੋਲੀ ਕਲਾਂ। ਪਹਿਲਾਂ ਵੀ ਇੱਕ ਮਹੀਨਾ ਪਹਿਲਾਂ ਵੀ ਆਪਾਂ ਕਾਲਰਾ ਪਿੰਡ ਦੇ ਵਿੱਚ ਬਾਬਾ ਪਟੋਆ ਸਾਹਿਬ ਦਰਬਾਰ ਦੇ ਵਿੱਚ ਲਗਾਇਆ ਗਿਆ ਸੀਗਾ। ਉਹਦੇ ਵਿੱਚ ਵੀ 250 ਮਰੀਜ਼ਾਂ ਦੇ ਚੈੱਕਅਪ ਕੀਤੇ ਗਏ ਔਰ ਉਹਦੇ ਨਾਲ ਨਾਲ 18 ਮਰੀਜ਼ਾਂ ਦੇ ਆਪਰੇਸ਼ਨ ਕੱਢੇ ਗਏ। ਉਹਨਾਂ ਆਪਰੇਸ਼ਨਾਂ ਦੇ ਵਿੱਚ ਉਹ ਆਪਰੇਸ਼ਨ ਜਿਹੜੇ ਸਿਵਲ ਹਸਪੀਟਲ ਜਲੰਧਰ ਵੱਲੋਂ ਕਰਵਾਏ ਗਏ, ਟੈਸਟ ਫ੍ਰੀ ਕਰਵਾਏ ਗਏ ਆ ਅਤੇ ਚੈੱਕਅਪ ਸਾਰੇ ਫ੍ਰੀ ਕਰਵਾਏ ਗਏ ਔਰ ਉਹਨਾਂ ਦੇ ਨਾਲ ਨਾਲ ਆਪਰੇਸ਼ਨ ਦੇ ਲੈਂਸ ਵੀ ਫ੍ਰੀ ਕਰਵਾਏ ਗਏ ਸਿਵਲ ਹਸਪੀਟਲ ਜਲੰਧਰ ਵੱਲੋਂ। ਔਰ ਅੱਜ ਦਾ ਜਿਹੜਾ ਅੱਖਾਂ ਦੇ ਕੈਂਪ ਦਾ ਉਪਰਾਲਾ ਕੀਤਾ ਗਿਆ, ਇਹ ਵੀ ਜਲੰਧਰ ਸਿਵਲ ਹਸਪੀਟਲ ਅੱਖਾਂ ਦੇ ਵਿਭਾਗ ਦੇ ਦੁਆਰਾ ਇਹ ਨਿਯਮਿਤ ਕੀਤਾ ਗਿਆ। ਤੇ ਬਾਬਾ ਮੱਤੀ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਔਰ ਇਹ ਕੈਂਪ ਜਿਹੜਾ ਹੈਗਾ ਸਿਵਲ ਹਸਪੀਟਲ ਜਲੰਧਰ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਹਮਸਫਰ ਯੂਥ ਕਲੱਬ ਜਿਹੜੀ ਹੈਗੀ ਆ, ਉਹ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਕਾਰਜ ਇਹ ਪੂਰਾ ਨਜਿੱਠਿਆ ਗਿਆ। ਇਹਦੇ ਵਿੱਚ ਅੱਜ ਕਰੀਬ 213 ਮਰੀਜ਼ਾਂ ਦੇ ਚੈੱਕਅਪ ਕੀਤੇ ਗਏ ਆ ਔਰ 16 ਮਰੀਜ਼ਾਂ ਦੀ ਸਿਲੈਕਸ਼ਨ ਕੀਤੀ ਗਈ ਜਿਹੜੇ ਕਿ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ। ਕੱਲ੍ਹ ਤੋਂ ਉਹਦਾ ਪ੍ਰੋਸੀਜਰ ਪ੍ਰਬੰਧਕ ਕਮੇਟੀ ਵੱਲੋਂ ਔਰ ਸਿਵਲ ਹਸਪੀਟਲ ਜਲੰਧਰ ਵੱਲੋਂ ਸ਼ੁਰੂ ਕਰ ਦਿੱਤਾ ਜਾਵੇਗਾ। ਇਹ ਤਿੰਨ ਤਿੰਨ ਜਾਂ ਪੰਜ ਪੰਜ ਆਪਰੇਟ ਕੀਤੇ ਜਾਣਗੇ ਅਤੇ 3 ਦਿਨ ਦੇ ਵਿੱਚ ਵਿੱਚ ਸਾਰੇ ਆਪਰੇਸ਼ਨ ਹੋ ਜਾਣਗੇ। ਅਤੇ ਇਹ ਉਪਰਾਲਾ ਜਿਹੜਾ ਪਹਿਲੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਕੀਤਾ ਗਿਆ, ਇਹ ਸਾਡੇ ਕਲੱਬ ਵੱਲੋਂ ਪਹਿਲੀ ਸ਼ੁਰੂਆਤ ਕਰ ਦਿੱਤੀ ਗਈ ਆ ਔਰ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਔਰ ਅਗਾਂਹ ਵੀ ਅਸੀਂ ਇਹ ਜਿਹੜਾ ਉਪਰਾਲੇ ਕੀਤੇ ਜਾਣਗੇ। ਔਰ ਇਹਦੇ ਨਾਲ ਨਾਲ ਸਾਡੇ ਇਸ ਕੈਂਪ ਦੇ ਵਿੱਚ ਜਲੰਧਰ ਦੇ ਡਿਸਟ੍ਰਿਕਟ ਮੈਨੇਜਰ ਸਾਹਿਬ ਕੁਲਵਿੰਦਰ ਸਿੰਘ ਜੀ ਬਿਰਾਜਮਾਨ ਹੋਏ ਨੇ। ਉਹਨਾਂ ਨੇ ਪੂਰੇ ਕੈਂਪ ਦੇ ਵਿੱਚ ਚਾਰ ਚੰਨ ਲਗਾਏ ਨੇ ਇਸ ਕੈਂਪ ਦੇ ਵਿੱਚ ਆ ਕੇ ਔਰ ਸੰਬੰਧਿਤ ਡਿਪਾਰਟਮੈਂਟ ਦੀਆਂ ਸਕੀਮਾਂ ਦੇ ਬਾਰੇ ਵੀ ਅੱਜ ਇਹਨਾਂ ਨੇ ਸੂਚਿਤ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ, ਸੁਸਾਇਟੀ ਦੇ ਨਾਲ ਰਲ ਕੇ, ਪਿੰਡ ਦੀ ਪੰਚਾਇਤ ਔਰ ਨੰਬਰਦਾਰ ਸਰਪੰਚ ਸਾਹਿਬ ਦੇ ਨਾਲ ਰਲ ਕੇ ਹੋਰ ਵੀ ਉਪਰਾਲੇ ਕਰਨ ਜਾ ਰਹੇ ਹਾਂ। ਇਹ ਸਾਡੀ ਸ਼ੁਰੂਆਤ ਇਸ ਡਿਪਾਰਟਮੈਂਟ ਵੱਲੋਂ ਹੋ ਗਈ ਹੈ ਜੀ। ਧੰਨਵਾਦ ਜੀ।
ਕੁਲਵਿੰਦਰ ਸਿੰਘ ਜੀ, ਜ਼ਿਲ੍ਹਾ ਮੈਨੇਜਰ SC corporation Jalandhar ਤੋਂ। ਤੇ ਮੈਂ ਜਿਹੜਾ ਪਿੰਡ ਡਰੋਲੀ ਕਲਾਂ ਵਿਖੇ ਜਿਹੜਾ ਗੁਰਦੁਆਰਾ ਭਾਈ ਮਤੀ ਦਾਸ ਜੀ ਵਿਖੇ ਲਗਾਇਆ ਗਿਆ ਅੱਖਾਂ ਦਾ ਮੁਫਤ ਚੈੱਕਅਪ ਕੈਂਪ, ਉਹਦੇ ਵਿੱਚ ਮੈਨੂੰ ਬੁਲਾਇਆ ਗਿਆ ਸੀ ਅਤੇ ਕੈਂਪ ਦਾ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਾ ਕਿ ਪਿੰਡ ਦੇ ਵਿੱਚ ਹੀ ਜਿਹੜੇ ਅੱਖਾਂ ਦੇ ਮਰੀਜ਼ ਆ, ਉਹਨਾਂ ਦਾ ਚੈੱਕਅਪ ਕੀਤਾ ਗਿਆ ਅਤੇ ਜਿਨ੍ਹਾਂ ਦਾ ਆਪਰੇਸ਼ਨ ਹੋਣਾ, ਉਹਨਾਂ ਨੂੰ ਇਹ ਸਪੈਸ਼ਲ ਗੱਡੀ 'ਚ ਲਿਜਾ ਕੇ ਉਹਨਾਂ ਦੇ ਆਪਰੇਸ਼ਨ ਵੀ ਕਰਕੇ ਅਤੇ ਸਪੈਸ਼ਲ ਗੱਡੀ ਦੇ ਵਿੱਚ ਛੱਡ ਕੇ ਜਾਣਗੇ। ਅਤੇ ਮੈਨੂੰ ਉਪਰਾਲਾ ਬਹੁਤ ਵਧੀਆ ਲੱਗਾ ਇਹ ਅਤੇ ਮੈਂ ਚਾਹੁੰਦਾ ਕਿ ਤਕਰੀਬਨ ਹਰੇਕ ਪਿੰਡ ਦੇ ਵਿੱਚ ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਜੀ। ਧੰਨਵਾਦ।
ਮੈਂ ਡਾਕਟਰ ਗੁਰਪ੍ਰੀਤ ਹੈ, SMO ਆਈ ਮੋਬਾਈਲ, ਸਿਵਲ ਸਰਜਨ ਦਫ਼ਤਰ ਜਲੰਧਰ। ਇਹ ਅੱਖਾਂ ਦਾ ਕੈਂਪ ਸਰਕਾਰ ਦਾ ਉਪਰਾਲਾ ਹੈ, ਸਾਡੇ ਸਿਵਲ ਸਰਜਨ ਸਾਹਿਬ ਡਾਕਟਰ ਜਗਦੀਪ ਚਾਵਲਾ ਦੇ ਅਗਵਾਈ ਹੇਠ ਹਮਸਫਰ ਯੂਥ ਕਲੱਬ, ਮਿਸਟਰ ਰੋਹਿਤ ਤੇ ਮਿਸਿਸ ਪੂਨਮ ਤੇ ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ। ਇਹ ਜਿਹੜਾ ਅੱਖਾਂ ਦਾ ਕੈਂਪ ਹੈ, ਇੱਥੇ ਮਰੀਜ਼ਾਂ ਦੀ ਅੱਖਾਂ ਦੀ ਸਕਰੀਨਿੰਗ ਹੋ ਰਹੀ ਹੈ ਚਿੱਟੇ ਮੋਤੀਏ ਵਾਸਤੇ। ਜਿਹੜੇ ਵੀ ਮਰੀਜ਼ ਚਿੱਟੇ ਮੋਤੀਏ ਨਿਕਲਣਗੇ ਇੱਥੇ, ਉਹਨਾਂ ਦੇ ਕੱਲ੍ਹ ਟੈਸਟ ਹੋਣਗੇ, ਫ੍ਰੀ ਆਫ ਕਾਸਟ ਹੋਣੇ ਆ ਟੈਸਟ ਉਹ ਵਾਲੇ, ਤੇ ਉਸ ਤੋਂ ਬਾਅਦ ਫਿਰ ਬੁੱਧਵਾਰ ਨੂੰ ਉਹਨਾਂ ਦੇ ਆਪਰੇਸ਼ਨ ਹੋਣੇ ਚਿੱਟੇ ਮੋਤੀਏ ਦੇ। ਲੈਂਸ ਵੀ ਫ੍ਰੀ ਪਏਗਾ ਤੇ ਜਿਹੜੀ ਫਿਰ ਸਾਰੀ ਇਨਵੈਸਟੀਗੇਸ਼ਨਸ ਹੋਣੀਆਂ ਨੇ, ਉਹ ਵੀ ਫ੍ਰੀ ਹੋਣੀਆਂ ਨੇ ਇਹਨਾਂ ਦੀਆਂ। ਜਿਹੜਾ ਫਾਈਲਾਂ ਬਣਨੀਆਂ ਨੇ ਜਾਂ ਕੋਈ ਪਰਚੀ ਬਣਨੀ, ਉਹ ਸਾਰਾ ਕੁਝ ਫ੍ਰੀ ਹੋਣਾ ਹੈ ਪੇਸ਼ੈਂਟਸ ਦਾ। ਬੁੱਧਵਾਰ ਨੂੰ ਇੱਥੋਂ ਹੀ ਮਰੀਜ਼ਾਂ ਨੂੰ ਲੈ ਕੇ ਜਾਇਆ ਜਾਏਗਾ, ਸਵੇਰੇ ਆਪਰੇਸ਼ਨ ਕਰਕੇ ਉਹਨਾਂ ਦਾ ਵਾਪਸ ਇੱਥੇ ਛੱਡਿਆ ਜਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ ਐਂਡ ਇਸ ਤੋਂ ਪਹਿਲਾਂ ਵੀ ਹਮਸਫਰ ਯੂਥ ਕਲੱਬ ਜਿਹੜੇ ਮਿਸਟਰ ਰੋਹਿਤ ਨੇ ਤੇ ਮਿਸਿਸ ਪੂਨਮ ਨੇ ਸਾਡੀ ਪਹਿਲਾਂ ਵੀ ਕਾਫੀ ਸਹਿਯੋਗ ਕੀਤੀ ਇਹਨਾਂ ਨੇ, ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਸਾਡੇ ਨਾਲ ਸਹਿਯੋਗ ਕਰਦੇ ਰਹਿਣਗੇ। ਧੰਨਵਾਦ।